ਕੁਲਵੰਤ ਸਿੰਘ ਖਹਿਰਾ, ਝੁੰਬਰੀ ਕਿਸਾਨ ਸਭਾ ਪੰਜਾਬ ਤੇ ਆਬਾਦਕਾਰ ਮੰਡ ਬੇਟ ਆਬਾਦਕਾਰ ਸੰਘਰਸ਼ ਕਮੇਟੀ ਦਾ ਸੈਕਟਰੀ ਮੈਂ ਬੋਲ ਰਿਹਾ। ਸਾਡੇ ਦੇਖ ਲਓ ਦਰਿਆ ਦੇ ਵਿੱਚ ਹਾਲਾਤ ਸਤਲੁਜ ਦੇ ਵਿੱਚ ਕੀ ਆ। ਇੱਥੇ ਕੋਈ ਪ੍ਰਸ਼ਾਸਨ ਨਹੀਂ ਹੈ, ਕੋਈ ਇੱਥੇ ਕੋਈ ਦੂਜਾ ਨਹੀਂ ਵੀ ਪ੍ਰਸ਼ਾਸਨ ਹੋਵੇ ਤੇ ਦੇਖਭਾਲ ਕਰੇ ਸਾਡੀ। ਇੱਥੇ ਕੋਈ ਦੇਖਭਾਲ ਨਹੀਂ ਆ। ਦੇਖ ਲਓ ਹਾਲਾਤ ਸਾਡੇ ਆ, ਟਰੈਕਟਰ ਵੇਖੋ, ਇਹ ਤਾਂ ਸਾਡੀਆਂ ਫਸਲਾਂ ਪਪਲਰ ਸਾਡੇ ਰੁੜ੍ਹ ਰਹੇ ਨੇ। ਸਾਡੀ ਖੇਤੀ ਦਾ ਬਹੁਤ ਨੁਕਸਾਨ ਹੋ ਰਿਹਾ ਤੇ ਹੁਣ ਜੀਆਂ ਜੰਤਾਂ ਦਾ ਵੀ ਨੁਕਸਾਨ ਹੋਣ ਲੱਗਿਆ ਹੈ। ਤੇ ਇਹਦੇ ਲਈ ਸਰਕਾਰ ਨੂੰ ਬੇਨਤੀ ਕਰਦੇ ਆ ਕਿ ਇੱਥੇ ਨਵਾਂ ਖਹਿਰਾ ਬੇਟ ਦੇ ਵਿੱਚ ਪੂਰੇ ਪੁਰਜ਼ੋਰ ਨਾਲ ਇੱਥੇ ਬੜਾ ਧਿਆਨ ਕਰਨਾ, ਕਿਉਂਕਿ ਇੱਥੇ ਬਹੁਤ ਵੱਡੀ ਲੋੜ ਆ। ਮੂਹਰੇ ਸਾਡਾ ਪਿੰਡ ਆ ਜਿੱਥੇ ਟੱਕਰ ਲੱਗੀ ਹੈ ਦਰਿਆ ਦੀ। ਉੱਪਰ ਮੌ ਸਾਹਿਬ ਮੀਓਵਾਲ, ਅਜੇ ਉੱਥੇ ਢਾਹ ਨਹੀਂ ਲੱਗੀ, ਉੱਥੇ ਨਹੀਂ ਹੈਗੀ ਕੋਈ ਇਹੋ ਜਿਹੀ ਦਿੱਕਤ। ਇੱਥੇ ਸਾਡੇ ਨਵਾਂ ਖਹਿਰਾ ਬੇਟ ਦੇ ਵਿੱਚ ਆ ਦੇਖ ਲਓ ਜੀ, ਸਾਡੇ ਆ ਭੈਣ ਭਾਈਆਂ ਨੇ ਫਸਲਾਂ ਕਿੰਨੀਆਂ ਔਖੀਆਂ ਕੱਢ ਰਹੇ ਨੇ। ਹਾਲਾਤ ਇਦਾਂ ਦੇ ਨੇ ਵੀ ਕਿ ਮੂਹਰੇ ਸਾਡਾ ਪਿੰਡ ਹੈ ਨਵਾਂ ਖਹਿਰਾ ਬੇਟ। ਮੇਰੇ ਸਕੱਤਰ ਵੱਲੋਂ ਬੇਨਤੀ ਹੈ ਸਰਕਾਰ ਨੂੰ ਕਿ ਤੁਸੀਂ ਇਹਦੇ ਪਰ ਜ਼ੋਰ ਲਈ ਜ਼ੋਰ ਦਿਓ, ਇਹਦਾ ਧਿਆਨ ਕਰੋ ਵੀ ਇੱਥੇ ਸਾਨੂੰ ਪੱਥਰਾਂ ਦੀ ਲੋੜ ਹੈ, ਇੱਥੇ ਸਾਨੂੰ ਗੱਟਿਆਂ ਦੀ ਲੋੜ ਹੈ, ਸਰਕਾਰ ਨੂੰ ਉਹ ਪਾਉਣੇ ਚਾਹੀਦੇ ਨੇ। ਧੰਨਵਾਦ।